ਕੋਈ ਇਹ ਡਰੇ ਨਹੀਂ ਪੰਜਾਬੀ, ਕੋਈ ਇਹ ਘੱਟ ਨਹੀਂ, ਇੰਤਜ਼ਾਰ ਕਰ ਰਹੇ ਆ ਸੁਨੇਹੇ ਦਾ ਆਪਣੇ ਆਗੂਆਂ ਦਾ। ਅਸੀਂ ਤਾਂ ਤੋਪਾਂ ਨਾਲ ਨਹੀਂ ਮੁੱਕੇ, ਬੰਬਾਂ ਨਾਲ ਨਹੀਂ ਮੁੱਕੇ, ਗੋਲਾ ਅਥਰੂ ਗੈਸਾਂ ਨਾਲ ਮੁਕਾਉਣ ਨੂੰ ਫਿਰਦਾ ਤੂੰ। ਪੰਜਾਬ ਦੇ ਕਿਸੇ ਨੌਜਵਾਨ ਜਾਂ haryana ਦੇ ਕਿਸੇ ਨੌਜਵਾਨ ਅੱਗੇ police ਦੀ ਕੋਈ ਬਸਾਤ ਨਹੀਂ, ਕੋਈ ਫੌਜ ਦੀ ਬਸਾਤ ਨਹੀਂ, ਬਟ ਸਬਰ। ਇਹ ਨਾ ਚਾਰ ਕੁ ਮੁੱਠੀ ਕੋਈ ਬਹੁਤੀ ਨਹੀਂ ਹੈਗੀ, 5 ਮਿੰਟਾਂ ਦਾ ਕੰਮ ਹੈ। ਗੱਲ ਕਰ ਸਬਰ ਤੇ ਜਾਬਤਾ। ਅਸੀਂ ਤਾਂ ਹੀ ਕਹਿਣਾ ਹੱਥ ਬੰਨ੍ਹ ਕੇ ਵੀ ਇਹ ਤੂੰ ਜੋ ਵੀ ਰਾਜ ਕਰਦਾ ਬਾਈ ਬਣ ਕੇ ਸਾਡੇ ਸਿੱਖਾਂ ਨਿਮਾਣਿਆਂ ਦੀ ਅਰਦਾਸ ਸੁਣ ਲੈ ਯਾਰ, ਕਿਉਂ ਤੰਗ ਕਰਦਾ, ਕਿਉਂ ਤੰਗ ਕਰਦਾ? ਨਹੀਂ ਇੱਥੇ ਫਿਰ ਔਰੰਗਜ਼ੇਬ ਵਰਗੇ ਵੀ ਨਹੀਂ ਰਹੇ, ਫਰੁੱਖਸੀਅਰ ਬਾਦਸ਼ਾਹ ਵਰਗੇ ਨਹੀਂ ਰਹੇ, ਜਹਾਂਗੀਰ ਵਰਗੇ ਵੀ ਨਹੀਂ ਰਹੇ। ਜ਼ੁਲਮ ਸਿੱਖਾਂ ਤੇ ਕਰਨ ਵਾਲਾ ਰਿਹਾ ਨਹੀਂ, ਅਖੀਰ ਮੁੱਕ ਜਾਂਦਾ। ਜ਼ੁਲਮ ਨਾ ਕਰਨੀ ਸਰਕਾਰੇ। ਅਸੀਂ ਸੰਨ 1666 ਤੋਂ ਪਹਿਲਾਂ ਦੇ ਬਾਬੇ ਨਾਨਕ ਵੇਲੇ 1300 1469 ਦੇ ਦੱਬੇ ਆਉਣੇ ਆ, ਕਿੰਨਾ ਚਿਰ ਜ਼ੁਲਮ ਸਹੀ ਜਾਵਾਂਗੇ? ਆਪਣੇ ਬੰਦੀ ਸਿੰਘ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ। ਪ੍ਰਧਾਨ ਉਹਨਾਂ ਨੇ ਮੁੱਖ ਮੰਤਰੀ ਮਾਰਿਆ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਮਾਰਿਆ, 8 ਸਾਲਾਂ 'ਚ ਬਾਹਰ ਕੱਢਤੇ। ਉਹਨਾਂ ਦੀ ਸਟੇਟ ਨੇ ਕਢਾਇਆ, ਆਪਣੀ ਸਟੇਟਾਂ ਮਾੜੀਆਂ। 30 ਸਾਲ ਯਾਰ ਸਜ਼ਾ ਪੂਰੀ ਹੋ ਗਈ, ਸਜ਼ਾ ਤੋਂ ਉੱਤੇ ਹੋ ਗਿਆ ਟਾਈਮ, ਫੇਰ ਵੀ ਬੰਦ ਨੇ ਯਾਰ, ਕਮਾਲ ਦੀ ਗੱਲ ਆ ਯਾਰ। ਬਾਈ ਜੀ ਜਿਹੜੇ ਮੈਂ ਨਸ਼ੇ ਵਾਲੇ ਫੜ ਕੇ ਫੜਾਉਣਾ, police ਵਾਲੇ ਦੂਜੇ ਨੂੰ ਛੱਡ ਦਿੰਦੇ ਨੇ। ਬਾਰਡਿੰਗ ਪਤਾ ਕੀ ਹੁੰਦੀ ਆ? ਕੱਲ੍ਹ ਦੀ ਗੱਲ ਸਾਨੂੰ ਮੈਂ, ਤੁਸੀਂ ਝੋਟੇ ਦਾ ਕੰਮ ਕਰ ਦੋ ਖਾਂ ਓਏ, ਇੱਕ ਬੰਦਾ ਹੈਗਾ ਉਹਦਾ ਕੰਮ ਕਰ ਦੋ। ਜਦੋਂ ਹੁਣ ਇਹਨਾਂ ਨੇ ਆਪਾਂ ਨੂੰ ਬੰਦ ਕਰ ਰੱਖਿਆ, ਡਰੱਗ ਨਹੀਂ ਬੰਦ ਕਰ ਸਕਦੇ ਯਾਰ। ਸਾਰਾ ਸਿੰਥੈਟਿਕ ਚਿੱਟਾ delhi ਚੋਂ ਆ ਰਿਹਾ A to Z। ਇਹ ਨਸ਼ਾ ਬੰਦ ਵੀ ਦੀ ਮੰਗ ਕਰ ਲੈਣ ਵੀ punjab ਨੂੰ ਨਸ਼ਾ ਮੁਕਤ ਵੀ ਕਰਵਾ ਦਿਓ ਸਾਡੇ ਨੂੰ। ਇਹਨਾਂ ਕੋਲ ਤਾਂ ਬਹੁਤ ਪਾਵਰ ਹੈ, ਜਦੋਂ ਲੋਕਡਾਊਨ ਵੇਲੇ 5 ਮਿੰਟਾਂ 'ਚ ਘੜੇ ਵਾੜ ਸਕਦੇ ਨੇ। ਇਹ ਜਵਾਕ ਆ, ਹਾ ਬਾਈ ਆ, ਇੱਥੋਂ ਬੇਗ ਚ ਵਗ ਜੇ, ਉੱਧਰੋਂ ਗੋਲਾ ਇਹ ਹੱਥ ਚੱਕ ਲੈ, ਇਹਦੀਆਂ ਅੱਖਾਂ 'ਚ ਪੈ ਜੇ। ਬਾਈ ਗੁੱਸਾ ਨਾ ਕਰੀ, ਇਹਦੀ ਅੰਨਾ ਹੋ ਜਾਣ, ਇਹ ਉਰੋਂ ਵਗ ਜੂ, ਇਹਦੀ ਕੌਣ ਜਦ ਪੁੱਛੂ ਮੁੜ ਕੇ, ਇਹਦੇ ਖੇਤ ਨੂੰ ਪਾਣੀ ਕੌਣ ਲਾਊ? ਕਿਉਂ ਕਿਸੇ ਦੇ ਜਵਾਕ ਮਰਵਾਉਣੇ ਨੇ ਯਾਰ? ਆਪਾਂ ਨਹੀਂ ਚਾਹੁੰਦੇ ਕਿਸੇ ਦੇ ਜਵਾਕ ਮਰਨ, ਕਿਸੇ ਦੇ ਸੱਟਾਂ ਵੱਜਣ, ਕਿਸੇ ਜ਼ਿਮੀਂਦਾਰ ਅੰਗਹੀਨ ਹੋਵੇ। 700 ਪਿਛਲੀ ਵਾਰ ਮਰਵਾ ਕੇ ਲੈ ਗਏ ਆਪਾਂ। ਹਾਥੀ ਨਾਲ ਬਚਿੱਤਰ ਸਿੰਘ ਲੜ ਗਿਆ ਕੱਲ੍ਹ, ਹਾਥੀ ਨਾਲ ਕੱਲ੍ਹ ਬਚਿੱਤਰ ਸਿੰਘ ਲੜ ਗਿਆ ਵੀ ਬਾਈ ਫਿਰ ਨਸ਼ੇ ਵਾਲੇ ਤਾਂ ਇੱਕ ਇੱਕ ਦੋ ਦੋ ਮਲੰਗ ਜੇ ਨੇ। ਜਦੋਂ ਮੇਰੇ ਵਰਗਾ ਦੇਸੀ ਬੰਦਾ ਲੜਦਾ ਫਿਰਦਾ ਹੈ, ਤੁਸੀਂ ਤਾਂ ਇੰਨੇ ਤਕੜੇ ਹੋ, ਤੁਸੀਂ ਤਾਂ ਗਾਹ 2 ਦਿਨਾਂ 'ਚ ਨਸ਼ਾ ਖਤਮ ਕਰ ਸਕਦੇ।
ਆਹ ਲੜਾਈ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਨਸ਼ੇ ਦੀ ਲੜਾਈ ਸਾਰਿਆਂ ਨੂੰ ਇਸ ਤਰੀਕੇ ਨਾਲ ਇਕਜੁੱਟ ਹੋ ਕੇ ਲੜਨੀ ਚਾਹੀਦੀ?
ਯਾਰ ਮੈਂ ਤਾਂ ਕਹਿੰਦਾ ਲੜਨੀ ਚਾਹੀਦੀ, ਪਰ ਇਹ ਲੜਦੇ ਨਹੀਂ। ਪੁੱਛ ਕਾਹਤੋਂ? ਕਾਰਨ ਪਿੰਡ 'ਚ ਵੈਰ ਪੈਂਦਾ, ਉਰੇ ਵੈਰ ਨਹੀਂ ਪੈਂਦਾ ਕਿਸੇ ਨਾਲ।
ਕੀ ਕਾਰਨ? ਸ਼ੰਭੂ ਮੋਰਚੇ 'ਚ ਮੌਜੂਦ ਹਾਂ ਔਰ ਬਾਈ ਝੋਟਾ ਪਹੁੰਚਿਆ ਉਰੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, 2 ਦਿਨ ਤਾਂ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ, ਅੱਜ ਮਾਹੌਲ ਹਾਲਾਂਕਿ ਫੇਰ ਵੀ ਸ਼ਾਂਤ ਹੈ, ਮੀਟਿੰਗ ਦਾ ਸੱਦਾ ਪਹੁੰਚ ਗਿਆ, ਕਿਵੇਂ ਤੁਸੀਂ ਅੱਜ ਦੇ ਦਿਨ ਨੂੰ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਦੇਖ ਰਿਆਂ ਨੂੰ ਹਰੇਕ ਮੁੱਖ ਕੇਰਾਂ ਗੁਰੂ ਫਤਿਹ ਕਰਿਓ, ਚਾਹੇ ਸਾਡਾ ਵਿਰੋਧ ਕਰਿਓ, ਚਾਹੇ ਸਾਡੇ ਨਾਲ ਕੇਰਾਂ ਗੁਰੂ ਫਤਿਹ ਵਾਲੀ ਸਾਂਝ ਪਾ ਦਿਓ। ਹਾਂਜੀ, ਹੁਣ ਪੁੱਛੋ ਜੀ।
ਕਿਵੇਂ ਦੇਖਦੇ ਹੋ, 2 ਦਿਨ ਤਾਂ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਗਏ, ਖਨੌਰੀ ਦੇ ਵੀ ਮਾਹੌਲ ਗਰਮ ਹੋਇਆ, ਸ਼ੰਭੂ ਤੇ ਵੀ ਹੋਇਆ, ਅੱਜ ਦੇ ਦਿਨ ਮੀਟਿੰਗ ਬੁਲਾਈ ਗਈ ਹੈ, ਕਿਵੇਂ ਦੇਖਦੇ ਹੋ? ਲੱਗਦਾ ਕਿਸਾਨਾਂ ਦੀ ਕੋਈ ਸਾਰ ਲਿੱਤੀ ਜਾਊਗੀ, ਇਹਨਾਂ ਦੀ ਮੰਗਾਂ ਮੰਨੀਆਂ ਜਾਣਗੀਆਂ?
ਮੈਂ ਤਾਂ ਕਹਿਣਾ ਯਾਰ ਮੰਨ ਹੀ ਲੈਣ ਖਾਂ ਯਾਰ, ਕਿਉਂ ਸਾਨੂੰ ਤੰਗ ਕਰਦੇ ਆ। ਕੱਲ੍ਹ ਵਿਚਾਰੇ 200 150 ਜਵਾਕ ਫੱਟੜ ਹੋ ਗਿਆ ਯਾਰ।
ਉਹ ਵੀ ਕਿਸੇ ਮਾਵਾਂ ਦੇ ਪੁੱਤ ਨੇ, ਚਾਹੇ ਉਹ ਲੜੀ ਜਾਂਦੇ ਨੇ, ਅਸੀਂ ਵੀ ਲੜਨ ਆ ਗਏ। ਅਸੀਂ ਬਾਈ ਕੱਲ੍ਹ ਵੀ ਆਉਣਾ ਸੀ, ਕੱਲ੍ਹ ਸਾਡੀ ਤਰੀਕ ਸੀ ਇੱਕ ਤਾਂ ਹਨਾ, ਇੱਕ ਅਸੀਂ ਨਸ਼ੇ ਵਾਲਾ ਫੜਨਾ ਸੀ, ਕਿਉਂ ਉਹ ਜੰਗ ਵੀ ਬਹੁਤ ਜ਼ਰੂਰੀ ਹੈ। ਜੇ ਮੈਂ ਹੁਣ ਅੱਜ ਉਰੇ ਆ ਗਿਆ, ਅੱਜ ਨਸ਼ੇ ਵਾਲੇ ਨੂੰ ਖੁੱਲ੍ਹ ਮਿਲ ਗਈ, ਅੱਜ ਉਹ ਖੁੱਲ੍ਹਾ ਨਸ਼ਾ ਵੇਚਣਗੇ, ਦੋ ਚਾਰ ਜਵਾਕ ਚੜ੍ਹਨਗੇ, ਗੱਡੀ ਨਵੇਂ ਲੱਗਣਗੇ। ਜਿੰਨਾ ਚਿਰ ਮੈਂ ਮਾਨਸਾ 'ਚ ਰਹੂੰ, ਲਵੇ ਲਾਉਣ ਨਸ਼ਾ ਵਿਕਣੋਂ ਹਟਦਾ। ਚਲੋ ਮੈਨੂੰ ਪਤਾ ਸੀ ਮੈਨੂੰ ਉਰੇ ਆਉਣਾ ਪੈਣਾ ਸੀ, ਮੈਂ ਕੱਲ੍ਹ ਆਉਂਦਾ। ਫਿਰ ਅੱਜ ਅਸੀਂ ਦੀਪ ਸਿੱਧੂ ਬਾਈ ਨੂੰ ਜ਼ਬਾਨ ਫੜਾਈ ਹੋਈ ਸੀ ਵੀ ਉਹਦੀ ਬਰਸੀ ਤੇ ਜਾਣਾ ਜ਼ਰੂਰੀ ਸੀ, ਜਿਸ ਕਰਕੇ ਇਹ ਸਾਰਾ ਵਰਤਾਂਤ ਹੈ। ਇਹ ਵਰਤਾਂਤ ਦੀਪ ਸਿੱਧੂ ਦੀ ਹੈ। ਲੋਕ ਕੁਛ ਮਰਜ਼ੀ ਕਹੀ ਜਾਣ, ਇਹ ਸਭ ਦੀਪ ਸਿੱਧੂ ਤੋਂ ਕੋਈ ਉਹਨੂੰ ਮੰਨੇ ਨਾ ਮੰਨੇ, ਮਾੜਾ ਕਹੇ, ਬਟ ਹਰੇਕ ਦੇ ਆਪਦੇ ਆਪਦੇ ਵਿਚਾਰ ਹੁੰਦੇ ਆ। ਅੱਜ ਤਾਂ ਹਰੇਕ ਬੰਦਾ ਦੀਪ ਸਿੱਧੂ ਦੀਪ ਸਿੱਧੂ ਕਰ ਰਿਹਾ ਨਾ, 2 ਸਾਲ ਹੀ ਹੋਏ ਨੇ ਹਜੇ ਤਾਂ, ਅਜੇ ਤਾਂ ਕੋਈ ਬੜਾ ਪੁਰਾਣਾ ਵੀ ਨਹੀਂ ਹੋਇਆ। ਸੋ ਬਾਈ ਜ਼ੁਲਮ ਨਾ ਕਰਨੀ ਸਰਕਾਰੇ। ਅਸੀਂ ਸੰਨ 1666 ਤੋਂ ਪਹਿਲਾਂ ਦੇ ਬਾਬੇ ਨਾਨਕ ਵੇਲੇ 1300 1469 ਦੇ ਦੱਬੇ ਆਉਣੇ ਆ, ਕਿੰਨਾ ਚਿਰ ਜ਼ੁਲਮ ਸਹੀ ਜਾਵਾਂਗੇ? ਸਾਡੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਸਬਰ ਸੰਤੋਖ ਸਿਖਾਇਆ। ਤੁਸੀਂ ਕੱਲ੍ਹ ਸਬਰ ਸੰਤੋਖ ਦੇਖ ਲਿਆ, ਮੂਹਰੋਂ ਡਲਾ ਨਹੀਂ ਮਾਰਿਆ ਕਿਸੇ ਨੇ ਵੀ, ਹਨਾ, ਕਿਸੇ ਨੇ ਰੋੜਾ ਨਹੀਂ ਮਾਰਿਆ। ਨਹੀਂ ਇੰਨੇ ਮਾਵਾਂ ਦੇ ਪੁੱਤਾਂ ਨੂੰ, ਪੰਜਾਬੀਆਂ ਨੂੰ, ਸਿੰਘਾਂ ਨੂੰ, ਇਹ ਨਾ ਚਾਰ ਕੁ ਮੁੱਠੀ ਕੋਈ ਬਹੁਤੀ ਨਹੀਂ ਹੈਗੀ, 5 ਮਿੰਟਾਂ ਦਾ ਕੰਮ ਹੈ। ਗੱਲ ਕਰ ਸਬਰ ਤੇ ਜਾਬਤਾ ਵੀ ਆਏ ਆ, ਉਹ ਵੀ ਆਪਣੇ ਭਰਾ ਨੇ, ਆਪਾਂ ਕਿਉਂ ਭਰਾ ਮਾਰੀ ਜੰਗ 'ਚ ਪੈਣਾ, ਹਨਾ।
ਕੀ ਇਮਤਿਹਾਨ ਲੈ ਰਹੇ ਸੀ ਬਾਰ-ਬਾਰ ਇਹ ਡਲੇ ਮਾਰ-ਮਾਰ ਕੇ,
ਸ਼ਰਾਰਤੀ ਹੁੰਦੇ ਨੇ, ਜਾਣ ਕੇ ਕਰਦੇ ਹੁੰਦੇ ਨੇ ਭੜਕਾਉਣ। ਹੁਣ ਮੈਂ ਭੜਕਾ ਦਾ ਇੱਥੇ 2 ਮਿੰਟਾਂ ਚ ਲੈ ਜਾ ਵੀ ਚਲੋ ਆ ਜਾਓ, ਉਂਗਲ ਲਾ ਕੇ ਡੱਬੂ ਕੁੱਤਾ ਕੰਧ ਤੇ ਕਿਸੇ ਦੇ ਜਵਾਕਾਂ ਦੇ ਗੋਲੀਆਂ ਮਰਵਾ ਦੋ, ਚੰਗੀ ਗੱਲ ਥੋੜੀ ਹੈ।
ਕੱਲ ਪਰਮਿੰਦਰ ਭਾਈ, ਕੱਲ ਇਸ਼ਾਰੇ ਵੀ ਖਤਰਨਾਕ ਕੀਤੇ ਜਾ ਰਹੇ ਸੀ ਉਧਰੋਂ। ਅਸੀਂ ਵੀ ਥੋੜ੍ਹੀ ਜਿਹੀ ਕਵਰੇਜ ਕੀਤੀ ਹੈ ਪਰਲੀ ਸਾਈਡ ਤੋਂ, ਉਹਨਾਂ ਦੇ ਵੱਲੋਂ ਗਲਤ ਇਸ਼ਾਰੇ ਕੀਤੇ।
ਗਾਲਾਂ ਕੱਢੀਆਂ ਜਾ ਰਹੀਆਂ ਸੀ।
ਹਾਂਜੀ ਬਿਲਕੁਲ, ਉਹ ਪਰਲੇ ਸੀਆਰਐਫ ਦੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦੇ ਵੱਲੋਂ,
ਮੁਲਾਜ਼ਮ ਆਉਣੀ ਯਾਰ। ਹੁਣ ਤੁਹਾਨੂੰ ਮੈਂ ਗੱਲ ਦੱਸਾਂ,
ਕਿਉਂਕਿ ਉਹ ਵੀ ਉਹਨਾਂ ਨੂੰ ਵੀ ਨਾਗਰਿਕਤਾ ਹਿੰਦੁਸਤਾਨ ਦੀ ਹੈ, ਭਾਰਤ ਦੀ ਹੈ, ਸਾਨੂੰ ਵੀ ਹੈ, ਪਰ ਜਿਸ ਤਰੀਕੇ ਦੇ ਨਾਲ ਬਿਹੇਵੀਅਰ ਵਰਤਿਆ ਜਾ ਰਿਹਾ, ਸਲੀਕਾ ਵਰਤਿਆ ਜਾ ਰਿਹਾ।
ਪਹਿਲਾਂ ਤਾਂ ਤੂੰ ਇੰਡੀਆ ਕਿਹਾ ਕਰ ਯਾਰ, ਕਿਉਂ ਕਹਾਂਗੇ?
ਨਹੀਂ, ਅਸੀਂ ਹਿੰਦੁਸਤਾਨ ਕਹਾਂਗੇ। ਅਸੀਂ ਹਿੰਦੁਸਤਾਨ ਤਾਂ ਕਹਿ ਰਹੇ ਹਾਂ ਕਿਉਂਕਿ ਹਿੰਦੁਸਤਾਨ ਲਫ਼ਜ਼ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਹਿੰਦੁਸਤਾਨ ਵਰਤਿਆ ਗਿਆ, ਹਿੰਦੁਸਤਾਨ ਡਰਾਇਆ ਜੀ।
ਉਹ ਹੋਰ ਚੀਜ਼ ਸੀ, ਉਹ ਤਾਂ ਪਾਕਿਸਤਾਨ ਵੀ ਨਾਲ ਸੀਗਾ, ਉਹ ਤਾਂ ਕਾਬਲ ਕਹਿੰਦਾ, ਉਹ ਤਾਂ ਖਾਲਸਾ ਰਾਜ ਸੀ, ਆਪਾਂ ਤਾਂ ਆਉਂਦੀ ਨਹੀਂ ਸੀ ਹਿੰਦੁਸਤਾਨ 'ਚ, ਆਪਾਂ ਤਾਂ ਅਲੱਗ ਸੀ।
ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ ਹਿੰਦੁਸਤਾਨ ਡਰਾਇਆ ਜੀ।
ਫਿਰ ਆਪਾਂ ਤਾਂ ਫਿਰ ਜੇ ਉਹ ਵਰਤਣਾ ਤਾਂ ਆਪਾਂ ਖਾਲਸਾ ਰਾਜ ਵਰਤ, ਜੇ ਤੂੰ ਉੱਚੀ ਬਣੇ ਆਪਾਂ ਤਾਂ ਖਾਲਸਾ ਰਾਜ ਸੀ, ਫਿਰ ਉਹ ਤਾਂ ਆਪਾਂ ਖਾਲਸਾ ਰਾਜ ਸਾਹਿਬ ਹੁਕਮ ਜਾਰੀ ਨੇ, ਖਾਲਸਾ ਰਾਜ ਦੇ ਨਾਂ ਤੇ ਜ਼ਮੀਨ ਹੈ। ਉਹ ਚੀਜ਼ ਦੇਖਣੀ ਹੈ ਨਾ, ਆਪਾਂ ਤਾਂ ਇੰਡੀਆ ਹੈ, ਇਹ ਇੰਡੀਆ ਬਿਯੋਂਡ ਇੰਡੀਆ, ਹਾਂ ਭਾਰਤ ਕਹਿ ਸਕਦੇ ਹਾਂ, ਸਾਫ਼ ਜੀ ਗੱਲ ਹੈ, ਸਪਸ਼ਟ ਜੀ ਗੱਲ ਹੈ।
ਭਾਰਤ ਕਹਿ ਸਕਦੇ ਹਾਂ ਜੀ।
ਜਿਵੇਂ ਗੱਲ ਕਰ ਰਹੇ ਸੀ ਕਿ ਗਾਲਾਂ ਕੱਢੀਆਂ ਗਈਆਂ ਕੱਲ police ਮੁਲਾਜ਼ਮਾਂ ਦੇ ਵੱਲੋਂ ਵੀ, ਉੱਥੇ ਜਿਹੜੇ ਬੰਦੇ ਖੜੇ ਹੋਏ ਸੀਗੇ ਬਾਰ-ਬਾਰ ਉਕਸਾਉਣ ਦੀ ਕੋਸ਼ਿਸ਼ਾਂ ਕਰ ਰਹੇ ਸੀ, ਪਰ ਫਿਰ ਵੀ ਆਪਣੇ ਮੁੰਡੇ ਦਾ ਜਾਬਤੇ 'ਚ ਰਹੇ।
ਬਹੁਤ ਜਾਬਤੇ ਸਾਡਾ ਸਬਰ ਸੰਤੋਖ। ਪਰ ਹੁਣ ਯਾਰ ਇੱਕ ਹਿਸਾਬ ਲਾ ਲੈ, ਆਪਣੇ ਬੰਦੀ ਸਿੰਘ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ। ਪ੍ਰਧਾਨ ਉਹਨਾਂ ਨੇ ਮੁੱਖ ਮੰਤਰੀ ਮਾਰਿਆ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਮਾਰਿਆ, 8 ਸਾਲਾਂ 'ਚ ਬਾਹਰ ਕੱਢਤੇ, ਉਹਨਾਂ ਦੀ ਸਟੇਟ ਨੇ ਕਢਾਇਆ, ਆਪਣੀ ਸਟੇਟਾਂ ਮਾੜੀਆਂ। 30 ਸਾਲ ਯਾਰ ਸਜ਼ਾ ਪੂਰੀ ਹੋ ਗਈ, ਸਜ਼ਾ ਤੋਂ ਉੱਤੇ ਹੋ ਗਿਆ ਟਾਈਮ, ਫੇਰ ਵੀ ਬੰਦ ਨੇ ਯਾਰ, ਕਮਾਲ ਦੀ ਗੱਲ ਆ ਯਾਰ, ਹਨਾ। ਆਪਣੇ ਲੋਕ ਭੁੱਲ ਜਾਂਦੇ ਨੇ ਪੁਰਾਤਨਾਂ ਨੂੰ, ਨਵਿਆਂ ਨੂੰ ਯਾਦ ਕਰ ਲੈਂਦੇ ਨੇ, ਫੇਰ ਨਵੇਂ ਆ ਜਾਂਦੇ ਨੇ। ਫੇਰ ਹੁਣ ਆਹ ਅੰਮ੍ਰਿਤਪਾਲ ਤੇ ਚੱਕ ਕੇ ਮਾਰੀ, ਕੀ ਅੰਮ੍ਰਿਤਪਾਲ ਨੇ ਕੋਈ ਮਾੜਾ ਕੰਮ ਕਰਿਆ ਸੀ? ਮੈਨੂੰ ਗੱਲ ਸੁਣੋ, ਕੋਈ ਇਹੋ ਜਿਹਾ ਕੋਈ ਧੱਕਾ ਕਰਤਾ ਸੀ ਜਿਹਦੇ ਨਾਲ 100-200 ਬੰਦੇ ਦਾ ਕਤਲ ਹੋ ਗਿਆ, ਉਹਨੇ ਅੰਮ੍ਰਿਤ ਹੀ ਛਕਾਇਆ ਸੀ, ਸਿੱਖੀ ਵੱਲ ਹੀ ਮੋੜਾ ਪਾਇਆ ਸੀ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਲੋਕ ਕਹਿਣਗੇ ਅੰਮ੍ਰਿਤਪਾਲ ਨੇ ਕੀ ਮਾੜਾ, ਚਲੋ ਥਾਣੇ 'ਚ ਹਮਲਾ ਕਹਿਤਾ, ਥਾਣੇ 'ਚ ਹਮਲਾ ਕਰਤਾ ਸੀ ਤਾਂ ਪਰਚਾ ਪਾ ਦਿੰਦੇ ਤੈਨੂੰ 7 ਦਾ।
ਆ ਜਵਾਪਾ ਲਾਉਣ ਵਾਲੀ ਕੀ ਗੱਲ ਆ, ਮੇਰੇ ਤੇ ਲਾ ਦੇਣ ਕੱਲ ਨੂੰ, ਲੈ ਫਿਰ ਜੇ ਲਾਉਣੀ ਹੈ। ਹੁਣ ਮੈਂ ਨਸ਼ੇ ਵਾਲ ਨੂੰ ਫੜਦਾ ਫਿਰਦਾ ਬਾਈ ਜੀ, ਜਿਹੜੇ ਮੈਂ ਨਸ਼ੇ ਵਾਲੇ ਫੜ ਕੇ ਫੜਾਉਣਾ, police ਵਾਲੇ ਦੂਜੇ ਨੂੰ ਛੱਡ ਦਿੰਦੇ ਨੇ। ਬਾਰਡਿੰਗ ਪਤਾ ਕੀ ਹੁੰਦੀ ਹੈ? ਕੱਲ ਦੀ ਗੱਲ ਸਾਨੂੰ ਮੈਂ, ਤੁਸੀਂ ਝੋਟੇ ਦਾ ਕੰਮ ਕਰ ਦੋ ਖਾਂ ਓਏ, ਇੱਕ ਬੰਦਾ ਹੈਗਾ ਉਹਦਾ ਕੰਮ ਕਰ ਦੋ। ਤੇ ਕੱਲ ਉਹ ਬੰਦਿਆਂ ਨੇ, ਜਦੋਂ ਤੁਸੀਂ ਵੀਡੀਓ ਦੇਖੀ ਤੇ ਮੇਰੇ ਇੱਟਾਂ ਚੱਲੀਆਂ ਸੀ, ਉਹ ਬੰਦਿਆਂ ਨੇ ਕੱਲ ਜਵਾਰਕਿਆਂ ਦੇ ਮੁੰਡੇ ਉਰੇ ਨੇ ਆਪਦੇ ਪਿੰਡ 'ਚ ਦਾਰੂ ਪੀ ਕੇ ਜੋ ਦੋ ਛੋਟੇ ਛੋਟੇ ਜਵਾਕਾਂ ਨੂੰ ਧੱਕੇ ਮੁੱਕੀ ਮਾਰੀ ਹੈ ਵੀ ਤੁਸੀਂ ਸਾਨੂੰ ਫੜਾਉਂਦੇ ਸੀ, ਕੀ ਕਰ ਲਿਆ ਸਾਡਾ ਹੀ ਕਰ ਲਿਆ, ਸਾਡੀ ਤਾਂ police ਬੰਨੀ ਹੋਈ ਹੈ।
ਤੇ ਪਰਮਿੰਦਰ ਵੀਰੇ, ਇੱਕ ਗੱਲ ਇਹ ਵੀ ਆ, ਤਸਵੀਰਾਂ ਵੀ ਵੀਡੀਓ ਵੀ ਆ ਰਹੇ ਨੇ ਕਿ ਪਰਮਿੰਦਰ ਦਾ ਕਹਿੰਦੇ ਆਪ ਉਹਦੇ ਜਿਹੜੇ ਟੈਸਟਾਂ ਜਿਹੜੇ ਟੈਸਟ ਕਰਵਾਏ ਗਏ ਨੇ, ਉਹਦੇ ਵਿੱਚ ਕਹਿੰਦੇ ਪਰਮਿੰਦਰ ਦਾ ਨਾਮ ਝੋਟੇ ਦਾ ਆਇਆ ਕਿ ਉਹ ਨਸ਼ੇੜੀ ਪਾਇਆ ਗਿਆ।
ਹਾਂ ਹਾਂ, ਡੋਪ ਟੈਸਟ ਕਰਦਾ।
ਹਾਂ, ਡੋਪ ਟੈਸਟ।
ਹਾਂ, ਗੁੱਡ ਕੁਐਸਚਨ, ਗੁੱਡ ਕੁਐਸਚਨ। ਹੁਣ ਮੇਰੀ ਗੱਲ ਸੁਣ, ਤੂੰ ਕੋਈ ਨਸ਼ਾ ਤਾਂ ਕਰਦਾ ਨਹੀਂ ਨਾ ਜਾਣਾ?
ਨਹੀਂ, ਮੈਂ ਬਿਲਕੁਲ ਨਹੀਂ।
ਤੂੰ ਮੇਰੇ ਨਾਲ 24 ਘੰਟੇ ਮੇਰੀ ਕਸਟਡੀ 'ਚ ਰਹਿ, ਤੇਰਾ ਮੈਂ ਹਰੇਕ ਕੁਛ ਕਰਾ ਦੂੰ, ਏਡਜ਼ ਵੀ ਆਜੂ ਤੈਨੂੰ।
ਹਾਂ।
ਜਦੋਂ ਮੈਂ 24 ਘੰਟੇ, ਉਹ ਕਿਹੜਾ ਮੈਨੂੰ ਘਰੋਂ ਚੱਕ ਕੇ ਲੈ ਸਿੱਧਾ ਹਸਪਤਾਲ ਚ ਲੈ ਗਏ, ਉਹਨਾਂ ਨੇ ਮੈਨੂੰ ਆਪਦੀ ਕਸਟਡੀ 'ਚ ਰੱਖਿਆ 2 ਦਿਨ। 2 ਦਿਨ ਕਸਟਡੀ 'ਚ ਰੱਖਾ, ਮੇਰੀ ਮਾਰ ਕੁੱਟ ਕਰੀ, ਰੋਟੀਆਂ ਤੇ ਲਾ ਕੇ ਮੈਨੂੰ ਕੁਛ ਮਰਜ਼ੀ ਦੇ ਸਕਦੇ ਨੇ। ਇੱਕ ਏਬਲ ਦੀ ਵੀਰੇ ਭਾਜੀ ਤੁਹਾਨੂੰ ਮੈਂ ਗੱਲ ਦੱਸਾਂ, ਜਿਹੜਾ ਨੋਰਫਿਨ ਹੁੰਦਾ, ਨੋਰਫਿਨ, ਤੁਸੀਂ ਪੜ੍ਹੇ ਲਿਖੇ ਹੋ, ਜਿਹੜਾ ਨੋਰਫਿਨ ਹੈ, ਮੋਰਫਿਨ ਇੱਕ ਇੰਜੈਕਸ਼ਨ ਹੁੰਦਾ, ਠੀਕ ਹੈ ਨਾ? ਇੰਜੈਕਸ਼ਨ ਬੰਦਾ ਲਈ ਨਹੀਂ ਸਕਦਾ ਇਕੱਲਾ। ਮੋਰਫਿਨ ਨਾਲ ਕਿਹੜੇ ਕਿਹੜੇ ਲਿੱਤੇ ਜਾਂਦੇ ਨੇ ਉਹਦੇ, ਉਹ ਡਾਕਟਰ ਨੇ ਦੱਸਿਆ ਸੀ ਇਹ ਹੈ ਡਾਇਆਪਾਮ ਤੇ ਫਲਾਰਗਨ ਨਾ ਲੈਤਾ ਇਹਦਾ, ਕੱਲਾ ਮੋਰਫਿਨ ਇਨਸਾਨ ਲੈ ਨਹੀਂ ਸਕਦਾ। ਮੈਂ ਤਾਂ ਕਦੇ ਜ਼ਿੰਦਗੀ ਚ ਅੱਜ ਤੱਕ ਡਾਕਟਰ ਤੋਂ ਟੀਕਾ ਲਵਾਇਆ, ਇੰਨਾ ਡਰਦਾ। ਹਾਂ, ਜੇ ਓਪੀਐਮ ਕਹਿੰਦੇ ਮੈਂ ਮੰਨ ਲੈਂਦਾ, ਫੀਮ ਭੁੱਕੀ, ਉਹਦਾ ਮੈਨੂੰ ਕੋਈ ਸ਼ੱਕ ਨਹੀਂ ਸੀ। ਉਹ ਜਦੋਂ ਮੈਂ ਉਹਨਾਂ ਥਾਣੇ ਕਿਤੇ ਚਾਹ 'ਚ ਪਾ ਕੇ ਕੀ ਦਿੱਤਾ ਹੋਵੇ, ਮੈਨੂੰ ਕਦੇ ਬੀਪੀ ਦੀ ਸ਼ਿਕਾਇਤ ਨਹੀਂ ਆਈ ਸੀ। ਆ ਮੈਂ ਬੀਪੀ ਦੀ ਗੋਲੀ ਖਾਧੀ ਆ। ਜਦੋਂ ਦਾ ਮੈਂ ਜੇਲ੍ਹ ਚੋਂ ਆਇਆ, 2 ਮਹੀਨੇ ਬਾਅਦ ਮੈਨੂੰ ਇੰਨੀ ਪ੍ਰੋਬਲਮ, 240 ਬੀਪੀ ਰਹਿੰਦਾ। ਮੈਂ ਸਪੋਰਟਸਮੈਨ ਬੰਦਾ ਸੀ ਬਾਈ, ਸਾਰਾ ਦਿਨ ਗਰਾਊਂਡ 'ਚ ਰਹਿਣਾ ਬੰਦਾ ਸੀ। ਮੈਂ ਆਲ ਇੰਡੀਆ ਇੰਟਰਵਰਸਿਟੀ 2 ਵਾਰ ਖੇਡਿਆ ਹੋਇਆਗਾ। ਚਲੋ ਉਹਨਾਂ ਨੇ ਕਹਿਤਾ ਪਰਵਿੰਦਰ ਨਸ਼ੇੜੀ ਹੈ, ਮੈਂ ਵੀ ਮੰਨ ਲੈਣਾ, ਚਲੋ ਵੀ ਠੀਕ ਹੈ, ਉਹ ਸੱਚੇ ਨੇ, ਬਟ ਜੋ ਮੈਂ ਕੰਮ ਕਰ ਰਿਹਾ ਉਹ ਕੀ ਉਹ ਗਲਤ ਹੈ?
ਪਰ ਉਹ ਕਹਿੰਦੇ ਕਿ ਤੁਸੀਂ ਕਾਨੂੰਨ ਹੱਥ ਦੇ ਵਿੱਚ ਲੈ ਲੈਂਦੇ ਹੋ।
ਤੇ ਇੱਕ ਗੱਲ ਇਹ
ਹਾਲਾਂਕਿ ਤੁਹਾਡੇ ਵੱਲੋਂ ਕੋਸ਼ਿਸ਼ਾਂ ਜ਼ਰੂਰ ਹੁੰਦੀ ਹੈ ਕਿ ਨਸ਼ੇ ਨੂੰ ਠੱਲ ਪਾਈ ਜਾਵੇ, ਰੋਕਿਆ ਜਾਵੇ, ਔਰ ਅੱਖਾਂ ਸਾਹਮਣੇ ਦੇਖਿਆ ਵੀ ਨਹੀਂ ਜਾਂਦਾ। ਜਦੋਂ ਨੌਜਵਾਨ ਪੁੱਤ ਨਸ਼ੇ ਉੱਤੇ ਲੱਗੇ ਹੋਣ, ਮਰਦੇ ਹੋਣ, ਤਾਂ ਦੇਖਿਆ ਨਹੀਂ ਜਾਂਦਾ। ਪਰ ਕਹਿੰਦੇ ਹਰ ਚੀਜ਼ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਤੁਸੀਂ ਕਾਨੂੰਨ ਹੱਥ 'ਚ ਲੈ ਲੈਂਦੇ ਹੋ।
ਬਾਈ ਮੈਂ ਤੁਹਾਡੇ ਚੈਨਲ ਨੇ ਹੱਥ ਬੰਨ੍ਹਦਾ, ਮੈਂ ਕਾਨੂੰਨ ਹੱਥ 'ਚ ਨਹੀਂ ਲੈਂਦਾ। ਮੈਂ police ਨੂੰ, ਸਾਡੇ ਮਾਨਸਾ 40-50 ਬੰਦੇ ਨਸ਼ਾ ਵੇਚ ਰਹੇ ਨੇ ਖੁੱਲਾ, ਉਹ ਕੱਲ੍ਹ ਨੂੰ ਤੇਰੇ ਬੱਚੇ ਤੱਕ ਵੀ ਜਾ ਸਕਦਾ, ਤੇਰੇ ਬੱਚੇ ਤੱਕ ਵੀ ਜਾ ਸਕਦਾ, ਤੇਰੇ ਸ਼ਹਿਰ 'ਚ ਵੀ ਵੇਚ ਰਹੇ ਹੋਣਗੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹਨਾਂ ਨੂੰ ਨਸ਼ਾ ਵੇਚਣੋਂ ਹਟਾ ਦਿਓ। ਮੈਂ ਤਾਂ ਕਾਨੂੰਨ, ਹੁਣ ਬਾਈ ਕੱਲ੍ਹ ਅਸੀਂ ਜਿਹੜਾ ਬੰਦਾ ਫੜਨਾ ਸੀ, ਉਹ ਬੰਦਾ ਅਰਬਾਂ ਖਰਬਾਂ ਪਤੀ ਹੈ, ਕੰਮ ਉੱਥੋਂ ਸ਼ੁਰੂ ਹੋਇਆ ਸੀ। ਕੱਲ ਮੈਂ ਉਰੇ ਨਾ ਆਉਣ ਦਾ ਕਾਰਨ ਵੱਡਾ ਉਹ ਸੀ, ਉਹ ਫੜਨਾ ਸੀ। 12,000 ਰੁਪਈਆ ਮੈਂ ਆਪਦੇ ਪਿਓ ਤੋਂ, ਮੇਰਾ ਪਾਪਾ ਗਾਲਾਂ ਦੇਣ ਲੱਗ ਗਿਆ, ਕਹਿੰਦਾ ਰੁਪਈਏ ਨਹੀਂ ਮੁੜਨੇ। ਮੈਂ ਕਿਹਾ ਮੁੜਨ ਨਾ ਮੁੜਨ, ਤੂੰ ਕਿਹੜਾ ਦੇ, ਇੱਥੇ ਹੀ ਆ ਜਵਾਕ ਜਾਂ ਕਿੱਥੇ ਆ ਉਹ ਆ ਲਗਾਏ ਸੀ ਫੜ ਕੇ ਮੈਥੋਂ ਰੁਪਈਏ ਘਰੋਂ ਆ ਕੇ, ਕਹਿੰਦੇ ਬਾਈ ਫੜਾਂਗੇ। ਮੈਂ ਲਿਆ ਫੜਿਆ ਉਹ ਫੜ ਕੇ। ਇੱਕ ਅਰਬਾਂ ਖਰਬਾਂ ਪਤੀ ਸਾਮੀ ਹੈ, ਸਾਡੇ ਮਾਨਸਾ ਦੀ ਫੈਕਟਰੀ ਹੈ ਜਿੱਥੋਂ ਮੇਰਾ ਕੰਮ ਸ਼ੁਰੂ ਹੁੰਦਾ, ਤੇ ਉਹ ਇੱਕ ਮਜ਼ਦੂਰ ਹੁੰਦੇ ਨੇ ਥੋੜਾ ਚਿਰ ਪਹਿਲਾਂ, ਤੇ ਅੱਜ ਉਹਨਾਂ ਕੋਲੇ ਅਰਬ ਆਪਦੇ ਮੁੰਡੇ ਡਾਕਟਰ ਬਣਾ ਲਏ, ਸਾਡੀ ਸਾਰੀ ਮਾਨਸਾ ਖਤਮ ਕਰਨ ਵਾਲੇ ਨੇ। ਮੈਂ ਉਹਨਾਂ ਨੂੰ ਫੜਨ ਗਿਆ, ਫੋਨਾਂ ਤੋਂ ਹੀ ਡਿਟੇਲ ਪਹੁੰਚ ਜਾਂਦੀ ਹੈ। 10-10 ਲੱਖ ਰੁਪਈਆ ਦਿਨ ਦੀ ਸੇਲ ਸੀ ਉਹਨਾਂ ਦੀ। ਛੋਟੇ ਛੋਟੇ ਬੱਚੇ ਸਕੂਲ ਵਾਲੇ ਉਹਨਾਂ ਤੋਂ ਨਸ਼ਾ ਲੈਂਦੇ ਸੀ ਆਪਣੀ ਮੁਹਿੰਮ ਚਲਾਉਣ ਖਾਤਰ। ਆਪਾਂ ਉਹਨਾਂ ਦਾ ਕੰਮ ਬੰਦ ਕਰਤਾ। ਹੁਣ ਬਾਈ ਉਹ ਆਪਣੇ ਤੇ ਕੁਝ ਵੀ ਕਰਵਾਈ ਜਾਣ, ਇਲਜ਼ਾਮ ਲਵਾਈ ਜਾਣ, ਮਾੜਾ ਬੋਲਣ ਚੰਗਾ ਬੋਲਣ, ਉਹ ਤਾਂ ਤੁਸੀਂ ਸਿਆਣੇ ਹੋ ਤੁਸੀਂ।
ਪਰਮਿੰਦਰ ਵੀਰੇ, ਇੱਕ ਇਹ ਵੀ ਸੀ ਕਿ ਮੁੱਖ ਮੰਤਰੀ ਸਾਹਿਬ ਪਹਿਲਾਂ ਕਹਿ ਰਹੇ ਸੀਗੇ ਕਿ ਅਸੀਂ ਤਾਂ ਪੰਜਾਬ 'ਚ ਬਿਲਕੁਲ ਨਸ਼ਾ ਖਤਮ ਕਰ ਦੇਣਾ, ਇਲੈਕਸ਼ਨ ਤੋਂ ਪਹਿਲਾਂ, ਬੰਦ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ।
ਮੁੱਖ ਮੰਤਰੀ ਤਾਂ ਇਹ ਕਿਹਾ ਸੀ ਜੀ 2 ਮਿੰਟ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ ਮੁੱਖ ਮੰਤਰੀ ਤਾਂ ਇਹ ਕਿਹਾ ਸੀ ਮੈਂ ਇਸ਼ਤਿਹਾਰਬਾਜ਼ੀ ਨਹੀਂ ਕਰਦਾ, ਹਨਾ।
ਜੀ।
ਮੁੱਖ ਮੰਤਰੀ ਤਾਂ ਐ ਸੀ ਪਹਿਲਾਂ ਛੜਾ ਸੀ, ਵਿਆਹ ਨਹੀਂ ਕਰਾਉਂਦਾ ਸੀ, ਆਹ ਵਿਆਹ ਹੋ ਗਿਆ ਨਾਲ ਦੀ ਨਾਲ। ਕੀ ਕੁਛ ਪੁੱਛੇਗਾ ਮੁੱਖ ਮੰਤਰੀ ਦਾ, ਕਿਹੜੀ ਗੱਲ ਤੇ ਖੜ ਗਿਆ ਮੁੱਖ ਮੰਤਰੀ? ਮੁੱਖ ਮੰਤਰੀ ਕਹਿੰਦਾ ਝੂਠੇ ਪਰਚੇ ਨਹੀਂ ਪਾਉਂਦਾ, 7 ਮੇਰੇ ਤੇ ਪਾ ਦੇ, 5 ਭਾਨੇ ਤੇ ਪਾ ਤੇ। ਆ ਵੀ ਮੁੱਖ ਮੰਤਰੀ ਦਾ ਕੰਮ ਹੀ ਹੈ। ਹਾਂ, ਆ ਵੀ ਅੰਮ੍ਰਿਤਪਾਲ ਤੇ ਪਾਤੇ, ਹਨਾ, ਸਿੱਧੂ ਮੂਸੇਵਾਲਾ ਸਾਡਾ ਭਰਾ ਮਰਵਾਤਾ। ਤੇ ਆ ਵੀ ਤਾਂ ਕੰਮ ਮੁੱਖ ਮੰਤਰੀ ਦਾ। ਇਹ ਆਪਾਂ ਪਾਕਿਸਤਾਨ 'ਚ ਨਹੀਂ, ਪੰਜਾਬ 'ਚ ਹੈ। ਪੰਜਾਬ 'ਚ ਦੂਜੀ ਸਟੇਟ ਦਾ ਬੰਦਾ ਬੰਬ ਗੋਲੇ ਡੇਗ ਰਿਹਾ ਆਪਣੇ ਤੇ, ਜੇ ਚਾਹੇ ਤਾਂ ਪਰਚਾ ਕਰੇ ਇਹਨਾਂ ਤੇ, ਕਿਉਂ ਨਹੀਂ ਕਰ ਰਿਹਾ?
ਐਸਐਸਪੀ ਕੱਲ ਆਏ ਸੀਗੇ, ਅਸੀਂ ਉਹਨਾਂ ਨੇ ਵੀ ਕਿਹਾ ਔਰ ਫੋਰਸ ਵੀ ਲੱਗੀ ਰਹੀ ਕਿ ਤੁਸੀਂ ਦਾਗੋ ਨਾ, ਪਰ ਉਸ ਤੋਂ 2 ਦਿਨ ਪਹਿਲਾਂ ਅਸੀਂ ਇੱਥੇ ਵੀ ਗਰਾਊਂਡ ਜ਼ੀਰੋ ਤੇ ਰਹੇ ਹਾਂ, ਉਹਨਾਂ ਦੇ ਵੱਲੋਂ ਡਰੋਨ ਰਾਹੀਂ ਸਿੱਟੇ ਗਏ ਨੇ।
ਹਾਂ
ਹਾਲਾਂਕਿ ਹਿੰਦੁਸਤਾਨ ਭਾਰਤ ਦੀ, ਤੁਸੀਂ ਕਹਿਣਾ ਹਿੰਦੁਸਤਾਨ ਨਾ ਕਹੋ, ਭਾਰਤ ਦੀ ਕਿਸੇ ਵੀ police ਫੋਰਸ ਦੇ ਕੋਲ, police ਫੋਰਸ ਦੇ ਕੋਲ ਡਰੋਨ ਨਹੀਂ ਹੈਗਾ, police ਫੋਰਸ ਕੋਲ ਡਰੋਨ ਨਹੀਂ ਹੈਗਾ, ਇਹਨਾਂ ਕੋਲ ਡਰੋਨ ਆਇਆ ਅੱਜ, ਜੋ ਵੀ ਅਸੀਂ ਪੜ੍ਹਿਆ।
ਚੱਲ ਤੂੰ ਹਿੰਦੁਸਤਾਨ ਕਾਲਾ ਪਿਆ ਯਾਰ, ਤੇਰਾ ਹਿੰਦੁਸਤਾਨ ਹੋਊਗਾ ਹੈ। ਇਹਨਾਂ ਕੋਲੇ ਸਭ ਕੁਝ ਹੋਊ, ਇਹਨਾਂ ਨੇ ਆਪਣੇ ਵਿੱਚ ਹੀ ਬੰਦੇ ਛੱਡਣੇ ਨੇ। ਕੱਲ ਫੜਿਆ ਤਾਂ ਹੈਗਾ ਇੱਕ ਉਰੇ
ਅਨਿਲ ਵਿਜ ਕਹਿੰਦਾ ਵੀ ਸਾਡਾ ਨਹੀਂ, ਇਹ ਤਾਂ ਫੋਰਸ ਦਾ ਜਿਹੜੀ ਸੀਆਰਪੀ ਲੱਗੀ ਆ।
ਇਹਨਾਂ ਦਾ ਮੈਂ ਬਿਆਨ ਪੜਿਆ, ਸ਼ਾਇਦ ਕੌਣ ਹੈ ਕੱਟਰ ਕੇ ਕੌਣ ਹੈ, ਹਾਂ, ਮੈਂ ਇੰਨਾ ਸਿਆਸਤ ਤੋਂ ਮੈਂ ਕੋਝਾਂ ਦੂਰ ਹਾਂ, ਹਨਾ, ਮੈਨੂੰ ਸਿਆਸਤ ਬਾਰੇ ABC ਵੀ ਨਹੀਂ ਪਤਾ, ਕਿ ਇਸ ਕਰਕੇ ਮੈਂ ਫਸ ਜਾਣਾ ਗੱਲਾਂ 'ਚ।
ਮਨੋਹਰ ਲਾਲ ਖੱਟਰ।
ਮੈਂ ਉਹਦਾ ਬਿਆਨ ਪੜ੍ਹਿਆ, ਕਹਿੰਦਾ ਅਸੀਂ ਤਾਂ ਇੰਡੀਆ ਨਾਲ ਰਹਿਣਾ, ਪੰਜਾਬ ਨਾਲ ਤਾਂ ਰਹਿਣੀ ਨਹੀਂ। ਤੁਸੀਂ ਪੜ੍ਹਿਆ ਹੋ ਵੀ ਇਸ ਤਾਂ ਇੰਡੀਆ ਨਾਲ ਰਹਿਣਾ, ਪੰਜਾਬ ਨਾਲ, ਫਿਰ ਤਾਂ ਇਹ ਹੱਦਬੰਦੀ ਕਰ ਦਿਓ ਭਾਈ ਸਾਡੀ, ਹੋਰ ਕੀ ਹੈ, ਹੱਦਬੰਦੀ ਕਰਕੇ ਬਹਿ ਜਾਂਦੇ ਫਿਰ ਜੇ ਆਹ ਗੱਲ ਹੈ ਤਾਂ।
ਲੱਗਦਾ ਕੀ ਹੈ, ਕਿਉਂਕਿ ਗੱਲ ਆਪਾਂ ਮੋਰਚੇ ਦੀ ਕਰ ਰਹੇ ਹਾਂ, ਕਿਸਾਨੀ ਦੀ ਕਰ ਰਹੇ ਹਾਂ, ਤੁਹਾਨੂੰ ਹੱਲ ਕੀ ਨਜ਼ਰ ਆਉਂਦਾ ਹੈ? ਕੀ ਲੱਗਦਾ ਕਿ ਕਿਸਾਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ? ਕਿਉਂਕਿ ਗੱਲ ਫਸਲਾਂ ਦੀ ਵੀ ਹੈ ਔਰ ਜਿਵੇਂ ਆਪਾਂ ਬਾਰ-ਬਾਰ ਜ਼ਿਕਰ ਕੀਤਾ ਉਸ ਦੀਪ ਸਿੱਧੂ ਦਾ, ਉਹ ਵੀ ਜ਼ਿਕਰ ਹੀ ਕਰਦਾ ਸੀ ਕਿ ਫਸਲਾਂ ਤੋਂ ਇਲਾਵਾ ਇਹ ਗੱਲ ਨਸਲਾਂ ਦੀ ਵੀ ਪਹੁੰਚ ਜਾਣੀ ਹੈ। ਤੁਹਾਨੂੰ ਹੱਲ ਕੀ ਨਜ਼ਰ ਆਉਂਦਾ?
ਮੈਂ ਤਾਂ ਬਾਈ ਐਂ ਕਹਿਣਾ ਹੈ, ਕਿਸਾਨ ਆਗੂ ਹੁਣ ਆ ਤਾਂ ਗਏ, ਇਹ ਹੁਣ ਪੂਰਾ ਪੱਕਾ ਫੈਸਲਾ, ਸਾਰੇ ਫੈਸਲੇ ਲੈਣ ਵੀ ਨਸ਼ਾ ਕਿੱਥੋਂ ਆਉਂਦਾ। delhi 'ਚੋਂ ਆਉਂਦਾ ਨਸ਼ਾ ਇਸ ਟਾਈਮ ਸਾਰਾ ਸਿੰਥੈਟਿਕ ਡਰੱਗ। ਜਦੋਂ ਹੁਣ ਇਹਨਾਂ ਨੇ ਆਪਾਂ ਨੂੰ ਬੰਦ ਕਰ ਰੱਖਿਆ, ਡਰੱਗ ਨਹੀਂ ਬੰਦ ਕਰ ਸਕਦੇ ਯਾਰ, ਸਾਰਾ ਸਿੰਥੈਟਿਕ ਚਿੱਟਾ delhi 'ਚੋਂ ਆ ਰਿਹਾ A to Z। ਇਹ ਨਸ਼ਾ ਬੰਦ ਵੀ ਦੀ ਮੰਗ ਕਰ ਲੈਣ ਵੀ ਪੰਜਾਬ ਨੂੰ ਨਸ਼ਾ ਮੁਕਤ ਵੀ ਕਰਵਾ ਦਿਓ ਸਾਡੇ ਨੂੰ। ਇਹਨਾਂ ਕੋਲ ਤਾਂ ਬਹੁਤ ਪਾਵਰ ਹੈ, ਜਦੋਂ ਲੋਕਡਾਊਨ ਵੇਲੇ 5 ਮਿੰਟਾਂ 'ਚ ਘੜੇ ਵਾੜ ਸਕਦੇ ਨੇ ਇਹ, ਜਾਂ ਹੁਣ ਐਡੇ ਇੰਨੇ ਤਕੜੇ ਯੋਧਿਆਂ ਨੂੰ ਉਰੇ ਰੋਕੀ ਖੜੇ ਨੇ, ਹਨਾ, ਰੋਕੀ ਖੜੇ ਨੇ। ਆਪਾਂ ਰੋਕੇ ਕਿਸਾਨਾਂ ਦੇ ਹੁਕਮਾਂ ਤੇ, ਹਨਾ, ਆਪਣੇ ਆਗੂਆਂ ਦੇ, ਹਨਾ, ਆਪਾਂ ਨਹੀਂ ਕੋਈ ਵੱਡੀ ਗੱਲ ਨਹੀਂ, ਕਿਸਾਨਾਂ ਦੇ ਹੁਕਮਾਂ ਤੇ ਖੜੇ ਆ ਤੇ ਖੜੇ ਵੀ ਰਹਾਂਗੇ। ਵੀ ਸਾਰੀਆਂ ਮੰਗਾਂ ਦੇ ਬੰਦੀ ਸਿੰਘਾਂ ਦੀ ਮੰਗ ਵੀ ਵਿੱਚ ਹੀ ਹੋ ਜੇ ਯਾਰ, ਵੀ ਸਾਰੀਆਂ ਮੰਗਾਂ ਮੰਨ ਲੈਣ। ਕਿਉਂ ਕਿਸੇ ਦੇ ਜਵਾਕ ਮਰਵਾਉਣੇ ਨੇ ਯਾਰ? ਆਪਾਂ ਨਹੀਂ ਚਾਹੁੰਦੇ ਕਿਸੇ ਦੇ ਜਵਾਕ ਮਰਨ, ਕਿਸੇ ਦੇ ਸੱਟਾਂ ਵੱਜਣ, ਕਿਸੇ ਜ਼ਿਮੀਂਦਾਰ ਅੰਗਹੀਨ ਹੋਵੇ। 700 ਪਿਛਲੀ ਵਾਰ ਮਰਵਾ ਕੇ ਲੈ ਗਏ ਆਪਾਂ। ਉਹ 700 ਦੇ ਘਰੇ, ਉਹ 700 ਦੇ ਘਰੇ ਤੁਸੀਂ ਗਏ ਹੋ ਕਦੇ ਇੰਟਰਵਿਊ ਕਰਨ?
ਕੱਲ ਵੀ ਲੱਤਾਂ ਟੁੱਟੀਆਂ ਨੇ, ਕਾਫੀ ਤਸਵੀਰ ਆਈਆਂ।
ਤੁਹਾਨੂੰ ਪਤਾ ਕਿਹੜੇ ਕਿਹੜੇ ਬੰਦੇ 700, ਕਿਸੇ ਇੱਕ ਦਾ ਨਾਂ ਯਾਦ ਆ? ਨਹੀਂ ਯਾਦ ਨਾ। ਆਪਾਂ ਭੁੱਲ ਜਾਂਦੇ ਆ ਬਾਈ, ਆਪਣੀ ਤਰਾਸ਼ਦੀ ਇਹ, ਆਪਾਂ ਭੁੱਲ ਜਾਂਦੇ ਆ, ਹਨਾ ਭਾਜੀ। ਹੁਣ ਫੇਰ
ਪਿੱਛੇ ਪਿੱਛੇ ਇੱਕ ਵੀਰ ਦੀ ਇੰਟਰਵਿਊ ਕੀਤੀ ਕਿਸਾਨੀ ਅੰਦੋਲਨ 'ਚ ਹੀ, ਉਹ ਵਿਚਾਰਾ ਜ਼ਖਮੀ ਹੋਇਆ ਸੀਗਾ, ਹਾਂ, ਤਾਂ ਉਹ ਵਿਚਾਰਾ ਇਹੀ ਕਹਿੰਦਾ ਕਿ ਮੁੜ ਕੇ ਕੋਈ ਸਾਰ ਨਹੀਂ ਲੈਂਦਾ, ਨਾ ਕੋਈ ਪਹੁੰਚਦਾ।
ਹਾਂ, ਬਲਜਿੰਦਰ ਚਹਿਲ ਸਾਡਾ ਹੱਥ ਸੀ, ਮੈਂ ਵੇਖੀ ਉਸ ਤਕਰੀਬਨ।
ਗੱਲ ਇਹੀ ਹੈ ਕਿ ਨੁਕਸਾਨ ਤਾਂ ਮੁੰਡਿਆਂ ਦਾ ਹੁੰਦਾ।
ਹਾਂ, ਹੁਣ ਇੱਥੇ ਮਾਤੜ ਤੇ ਮਾਤੜ ਵਿਚਾਰਾ ਆਹ ਜਵਾਕ ਆ, ਹਾਂ ਬਾਈ ਆ, ਇੱਥੋਂ ਬੇਗ ਚ ਵਗ ਜੇ, ਉਧਰੋਂ ਗੋਲਾ ਇਹ ਹੱਥ ਚੱਕ ਲੈ, ਦੀਆਂ ਅੱਖਾਂ 'ਚ ਪੈ ਜੇ ਬਾਈ, ਗੁੱਸਾ ਨਾ ਕਰੀ, ਇਹਦੀ ਅੰਨਾ ਹੋ ਜਾਣ, ਇਹ ਉਰੋਂ ਵਗ ਜੂ, ਇਹਦੀ ਕੌਣ ਜਦ ਪੁੱਛੂ ਮੁੜ ਕੇ, ਇਹਦੇ ਖੇਤ ਨੂੰ ਪਾਣੀ ਕੌਣ ਲਾਊ? ਅਸੀਂ ਤਾਂ ਹੀ ਕਹਿਣਾ ਹੱਥ ਬੰਨ ਕੇ ਵੀ ਇਹ ਤੂੰ ਜੋ ਵੀ ਰਾਜ ਕਰਦਾ ਬਾਈ ਬਣ ਕੇ ਸਾਡੇ ਸਿੱਖਾਂ ਨਿਮਾਣਿਆਂ ਦੀ ਅਰਦਾਸ ਸੁਣ ਲੈ ਯਾਰ, ਕਿਉਂ ਤੰਗ ਕਰਦਾ, ਕਿਉਂ ਤੰਗ ਕਰਦਾ? ਨਹੀਂ ਇੱਥੇ ਫਿਰ ਔਰੰਗਜ਼ੇਬ ਵਰਗੇ ਵੀ ਨਹੀਂ ਰਹੇ, ਫਰੁੱਖਸ਼ੀਰ ਬਾਦਸ਼ਾਹ ਵਰਗੇ ਨਹੀਂ ਰਹੇ, ਜਹਾਂਗੀਰ ਵਰਗੇ ਵੀ ਨਹੀਂ ਰਹੇ। ਜ਼ੁਲਮ ਸਿੱਖਾਂ ਤੇ ਕਰਨ ਵਾਲਾ ਰਿਹਾ ਨਹੀਂ, ਅਖੀਰ ਮੁੱਕ ਜਾਂਦਾ। ਤੁਸੀਂ ਵੀ ਮੇਰੇ ਸਿੱਖ ਭਾਈ ਹੋ, ਸਰਦਾਰ ਭਾਈ ਹੋ, ਪੱਗਾਂ ਬੰਨੀਆਂ, ਆਪਾਂ ਸਾਰਾ ਇਤਿਹਾਸ ਪੜ੍ਹਿਆ। ਚਲੋ ਜ਼ੁਲਮ ਸਹਿਣਾ ਸਾਡੀ ਆਦਤ ਹੈ, ਸਬਰ ਸੰਤੋਖ ਨਾਲ ਅਸੀਂ ਲੜਦੇ ਆਏ ਹਾਂ, ਪਰ ਯਾਰ ਹੁਣ ਕੀ ਹੱਲ ਕਰੀਏ ਬਾਈ? ਮੈਂ ਤਾਂ ਐਡਾ ਕੋਈ ਦਿਮਾਗਦਾਰ ਹੈ ਨਹੀਂ, ਮੇਰਾ ਤਾਂ ਦਿਮਾਗ ਚੱਕਰ ਖਾ ਜਾਂਦਾ ਯਾਰ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਬਹੁਤ ਨੌਜਵਾਨ ਪਹੁੰਚੇ ਹੋਏ ਨੇ, ਕਿਉਂਕਿ ਇੱਕ ਇਹ ਵੀ ਸੁਨੇਹਾ ਜਾ ਰਿਹਾ, ਕਹਿੰਦੇ ਇਸ ਵਾਰ ਨੌਜਵਾਨਾਂ ਦੇ ਅੱਗੇ police ਭਾਰੀ ਪੈ ਗਈ।
ਨੌਜਵਾਨ, ਹਾਂ
ਕੀ ਲੱਗਦਾ ਬਾਕੀ ਹੀ ਇਹ ਜਿਹੜਾ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ, ਮੈਸੇਜ ਫੈਲਾਉਣ ਦੀ ਕੋਸ਼ਿਸ਼ ਕਰ?
ਆ ਜਾ, ਮੈਂ ਤੁਹਾਨੂੰ ਦੱਸਦਾ, ਇਹ ਤੇਰੇ ਇਹ ਜ਼ਰੂਰੀ ਕੱਟ ਕੇ ਚਲਾਉਣਾ। ਪੰਜਾਬ ਦੇ ਕਿਸੇ ਨੌਜਵਾਨ ਜਾਂ ਹਰਿਆਣੇ ਦੇ ਕਿਸੇ ਨੌਜਵਾਨ ਅੱਗੇ police ਦੀ ਕੋਈ ਬਸਾਤ ਨਹੀਂ, ਕੋਈ ਫੌਜ ਦੀ ਬਸਾਤ ਨਹੀਂ, ਬਟ ਸਬਰ, ਇਹਦੇ ਗੱਲ 'ਚ ਨਾ ਆਇਓ, ਕਿਤੇ ਗੱਲ 'ਚ ਆ ਜਾਓ। ਆਪਣਾ ਸਬਰ ਹੈ, ਸਬਰ। ਪਹਿਲਾਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਨੇ, ਛੇਵੇਂ ਨੌਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਨੇ ਕਿਉਂ ਕਿਲ੍ਹਾ ਛੱਡਿਆ ਸੀ? ਸਬਰ ਕਾਰਨ ਹੀ ਛੱਡਿਆ ਸੀ। ਗੁਰੂ ਗੋਬਿੰਦ ਸਿੰਘ, ਬੰਦਾ ਸਿੰਘ ਬਹਾਦਰ ਨੇ ਕਿਉਂ ਆਪਦੇ ਹਾਂ, ਵਿਸ਼ਵਾਸ ਆਟੇ ਦੀਆਂ ਗਾਵਾਂ ਪੰਮਾ ਰਾਮ ਪ੍ਰੋਹਤ ਨੇ ਤੇ ਕੁਰਾਨ ਸ਼ਰੀਫ ਹਨਾ, ਪੰਮਾ ਸ਼ਾਹਬਾਜ਼ ਦਾ ਬੰਦਾ ਸਿੰਘ ਬਹਾਦਰ ਨੇ ਉਹਦੇ ਪੁੱਤ ਦਾ ਕਾਲਜਾ ਕਿਉਂ ਪਵਾਇਆ ਸੀ?
ਵਿਸ਼ਵਾਸ, ਵਿਸ਼ਵਾਸ।
ਸਾਰਾ ਕੁਛ ਸਭ ਕੁਛ ਕਰ ਜਾਂਦਾ ਸੀ ਇੱਕ ਮਿੰਟ ਚ ਆਏ ਹਨਾ। ਸਬਰ, ਕੋਈ ਇਹ ਡਰੇ ਨਹੀਂ ਪੰਜਾਬੀ, ਕੋਈ ਇਹ ਘੱਟ ਨਹੀਂ, ਇੰਤਜ਼ਾਰ ਕਰ ਰਹੇ ਆ ਸੁਨੇਹੇ ਦਾ ਆਪਣੇ ਆਗੂਆਂ ਦਾ। ਫਿਰ ਆਏ ਆ, ਜੇ ਕੋਈ ਆਪ ਮੁਹਾਰਾ ਹੁੰਦਾ, ਸੱਟ ਫੇਟ ਵੱਜਦੀ ਹੈ, ਫਿਰ ਯਾਰ ਉਹਨਾਂ ਦਾ ਵੀ ਦਿਲ ਦੁਖਦਾ ਨਾ, ਲੋਕ ਉਹਨਾਂ ਨੂੰ ਵੀ ਮਾੜਾ ਕਹਿੰਦੇ ਆ। ਜੋ ਵੀ ਹੁਣ ਆਪਣੇ ਆਗੂ ਨੇ ਅੱਗੇ ਲੱਗੇ ਹੋਏ ਨੇ, ਇਹਨਾਂ ਦੀ ਗੱਲ ਮੰਨੋ। ਮੈਂ ਤਾਂ ਕਹਿਣਾ ਗਾ, ਅਸੀਂ ਤਾਂ ਭਾਈ ਨਿਸ਼ਾਨ ਸਾਹਿਬ ਲੈ ਕੇ ਆਏ, ਇਹਦੇ ਆਸਰੇ ਚੱਲਾਂਗੇ। ਦੀਪ ਸਿੱਧੂ ਤੇ ਬੰਦੀ ਸਿੰਘਾਂ ਦੀ ਵੀ ਅਸੀਂ ਕਹਿੰਦੇ ਆ ਵੀ ਭਾਈ ਮੰਗ ਚੱਲੇ, ਇੱਕ ਵੱਡਾ ਇਕੱਠ ਬੰਦੀ ਸਿੰਘਾਂ ਲਈ ਵੀ ਕਰਾਂਗੇ। ਤੇ ਮੈਂ ਇੱਕ ਮੇਰੇ ਸਾਰੇ ਵੀਰਾਂ ਨੂੰ, ਕਿਸਾਨ ਵੀਰ ਜਿੰਨੇ ਉਰੇ ਆਏ ਨੇ, ਮੈਂ ਇਹਨਾਂ ਨੂੰ ਕਹਿਣਾ, ਇੱਥੇ ਤਾਂ ਲੜ ਕੇ ਤੁਸੀਂ ਬੜਾ ਤਕੜਾ ਦਿਖਾਤਾ, ਦੁਨੀਆ 'ਚ ਇੱਕ ਮਿਸਾਲ ਸਿਰਜਤੀ ਹਨਾ। ਫੇਰ ਉਹੀ ਕੰਮ ਹੋ ਗਿਆ ਚਮਕੌਰ ਦੀ ਗੜ੍ਹੀ ਵਾਲਾ, 40 ਲੱਖ ਨਾਲ ਲੜ ਗਿਆ, ਕਿਉਂ ਆਪਣੇ ਕੋਲ ਕੀ ਸੀ? ਹਾਥੀ ਨਾਲ ਬਚਿੱਤਰ ਸਿੰਘ ਲੜ ਗਿਆ ਕੱਲ, ਹਾਥੀ ਨਾਲ ਕੱਲ ਬਚਿੱਤਰ ਸਿੰਘ ਲੜ ਗਿਆ ਵੀ ਬਾਈ। ਫਿਰ ਨਸ਼ੇ ਵਾਲੇ ਤਾਂ ਇੱਕ ਇੱਕ ਦੋ ਦੋ ਮਲੰਗ ਜੇ ਨੇ, ਜਦੋਂ ਮੇਰੇ ਵਰਗਾ ਦੇਸੀ ਬੰਦਾ ਲੜਦਾ ਫਿਰਦਾ ਹੈ, ਤੁਸੀਂ ਤਾਂ ਇੰਨੇ ਤਕੜੇ ਹੋ, ਤੁਸੀਂ ਤਾਂ ਗਾਹਕ ਦੋ ਦਿਨਾਂ 'ਚ ਨਸ਼ਾ ਖਤਮ ਕਰ ਸਕਦਾ।
ਆਹ ਲੜਾਈ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਨਸ਼ੇ ਦੀ ਲੜਾਈ ਸਾਰਿਆਂ ਨੂੰ ਇਸ ਤਰੀਕੇ ਨਾਲ ਇਕਜੁੱਟ ਹੋ ਕੇ ਲੜਨੀ ਚਾਹੀਦੀ?
ਯਾਰ ਮੈਂ ਤਾਂ ਕਹਿੰਦਾ ਲੜਨੀ ਚਾਹੀਦੀ, ਪਰ ਇਹ ਲੜਦੇ ਨਹੀਂ। ਪੁੱਛ ਕਾਹਤੋਂ? ਕਾਰਨ ਪਿੰਡ 'ਚ ਵੈਰ ਪੈਂਦਾ, ਉਰੇ ਵੈਰ ਨਹੀਂ ਪੈਂਦਾ ਕਿਸੇ ਨਾਲ।
ਕੀ ਕਾਰਨ?
ਉੱਥੇ ਪਿੰਡ 'ਚ ਵੈਰ ਪੈ ਜਾਂਦਾ ਹੈ, ਡਰਦੇ ਨੇ।
ਪੀੜ੍ਹੀ ਤਾਂ ਆਪਣੀ ਬਰਬਾਦ ਹੋ ਰਹੀ ਹੈ ਨਾ।
ਫਿਰ ਉਹੀ ਤਾਂ ਸਮਝਦੇ ਨਹੀਂ। ਇੱਥੇ ਹੁਣ ਇੱਥੇ ਕਿਹਦੇ ਨਾਲ ਵੈਰ ਆ? ਕੋਈ ਵੈਰ ਨਹੀਂ ਕਿਸੇ ਨਾਲ।
ਇੱਕ ਪਰਮਿੰਦਰ ਵੀਰ ਇਹ ਵੀ ਹੈ, ਕਹਿੰਦੇ ਉਹ ਰੋਗੀ ਨੇ, ਉਹਨਾਂ ਤੋਂ ਨਫ਼ਰਤ ਨਾ ਕਰੋ ਜਿਹੜਾ ਨਸ਼ੇ ਦੀ ਲਤ ਵਿੱਚ ਲੱਗ ਗਿਆ। ਤੁਸੀਂ ਇੱਕ ਬੰਦੇ ਨੂੰ, ਰੋਗੀ ਨੂੰ ਆਪਾਂ, ਉਹ ਤਾਂ ਰੋਗੀ ਹੈ, ਉਹਨੂੰ ਲਤ ਲੱਗੀ ਹੋਈ ਆ, ਉਹਨੂੰ ਬਚਾਉਣ ਦੇ ਸਾਧਨ ਅਪਣਾਓ।
ਉਹ ਮੈਂ ਤਾਂ ਕਹਿ ਰਿਹਾ, ਜੋ ਮਰੀਜ਼ ਆ ਉਹ ਮੇਰਾ ਭਰਾ ਹੈ, ਜੋ ਨਸ਼ਾ ਕਰਦਾ ਉਹ ਮੇਰਾ ਬਈ ਬ੍ਰਦਰ ਫਰਾਮ ਅਨਦਰ ਮਦਰ। ਹੁਣ ਮੈਂ ਨਸ਼ਾ ਕਰਨ ਲੱਗ ਜਾ, ਇਹ ਆ ਇਹ ਨਸ਼ਾ ਕਰਨ ਲੱਗ ਜੇ, ਤੂੰ ਆ ਤੂੰ ਨਸ਼ਾ ਕਰਨ ਲੱਗ ਜੇ, ਤਾਂ ਇੱਥੋਂ ਕੋਈ ਨਫ਼ਰਤ ਕਿਤੋਂ ਕਰਨੀ ਹੈ? ਵੇਚਣ ਵਾਲੇ ਤੋਂ, ਜੋ ਵੇਚਦਾ, ਜੋ ਬਕਿਆ ਰਿਹਾ, police ਪ੍ਰਸ਼ਾਸਨ ਸਰਕਾਰ ਜੋ ਲੈ ਕੇ ਆ, ਜੋ ਕਮਾਈ ਖਾ ਰਿਹਾ, ਉਹਨਾਂ ਤੋਂ ਕਰੋ। ਮੈਂ ਤਾਂ ਕਹਿਣਾ, ਮੈਂ ਤਾਂ ਹਿੱਕ ਨਾਲ ਲਾਉਣਾ, ਮੈਂ ਤਾਂ ਅੱਜ ਤੱਕ ਕੋਈ ਗਰੀਬ ਫੜੀ ਨਹੀਂ, ਮੈਂ ਤਾਂ ਫੜੀ ਕਰੋੜਾਂ ਅਰਬਾਂ ਪਤੀ ਨੇ ਜਿੰਨੇ ਫੜੇ ਨੇ। ਆਹ ਖੜੇ ਨੇ ਮੀਤੇ ਹੋਰੀ ਓੜ ਤੋਂ, ਇਹਨਾਂ ਨੇ ਉੱਥੇ ਪੂਰਾ ਤਕੜਾ ਕੰਮ ਚਲਾਇਆ ਹੋਇਆ, ਕਰੋੜਾਂ ਪਤੀਆਂ ਸਾਮੀਆਂ ਨਾਲ ਪੰਗਾ ਲੈਤਾ ਹੋਇਆ। ਮੈਂ ਨਾ ਬਾਹਲੇ ਕਹਿ ਦਿੰਦੇ ਨੇ ਹੁਣ ਲੋਕ ਰਜਾਈਆਂ 'ਚ ਬਹਿ ਕੇ ਇਹ ਗਰੀਬਾਂ ਨੂੰ ਫੜਦੇ ਨੇ। ਬਾਈ ਸਾਡਾ ਬੈਰ ਜਿਹਨਾਂ ਨਾਲ ਪਿਆ ਹੋਇਆ ਨਾ, ਤੁਸੀਂ ਜਾ ਕੇ ਦੇਖਿਓ, ਉਹਨਾਂ ਦੀਆਂ 16 16 ਦੁਕਾਨਾਂ ਨੇ ਤੇ ਅਰਬਾਂ ਖਰਬਾਂ ਦੀ ਇਨਕਮ ਹੈ ਸਾਲ ਦੀ, ਹਨਾ। ਆਪਣੇ ਮਸ਼ੀਨਾਂ ਨੇ ਪੰਜ ਪੰਜ, ਜਿਹਦੇ ਅਸੀਂ ਘਰੇ ਅੜਮਾਈ ਨਾ ਬਈ ਦੇ ਘਰੇ ਪੰਜ ਮਸ਼ੀਨਾਂ ਪਈਆਂ ਜੀ ਨੋਟ ਗਿਣਨ ਵਾਲੀਆਂ। police ਵਾਲਿਆਂ ਨੂੰ ਐਂ ਕਹਿ ਦਿੰਦੇ ਨੇ ਉਸ ਚੀਜ਼ ਵਾਲੇ ਫੱਟੇ ਲਾ ਲਓ, ਨੋਟ ਚੁਣ ਕੇ ਦੇਵਾਂਗੇ।
ਪਰਮਿੰਦਰ ਵੀਰੇ, ਉਹ ਕਾਰਡ ਬਣੇ ਹੋਏ ਨੇ ਗੋਲੀਆਂ ਦੇਣ ਵਾਲੇ ਸਰਕਾਰ ਦਾ ਕਾਰਡ ਜੀ।
ਜੀ ਵਾਲੇ ਉਹ ਯਾਰ ਜੇਲ੍ਹ 'ਚ ਦੇਈ ਜਾਂਦੀ ਹੈ, ਸਵੇਰੇ ਭਗਵੰਤ ਮਾਨ ਦੀ ਗੋਲੀ ਪਹੁੰਚ ਜਾਂਦੀ ਹੈ। ਇੰਡੀਆ ਦੀ ਕਿਸੇ ਜੇਲ੍ਹ 'ਚੋਂ ਗੋਲੀ ਨਹੀਂ ਹੈਗੀ। ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਤੁਸੀਂ ਪੁਆਇੰਟ ਨੋਟ ਕਰੋ, ਇੰਡੀਆ ਦੀ ਕਿਸੇ ਜੇਲ੍ਹ 'ਚ ਗੋਲੀ ਨਹੀਂ ਮਿਲਦੀ, ਓਨਲੀ ਪੰਜਾਬ ਦੀਆਂ ਜੇਲ੍ਹਾਂ 'ਚ ਗੋਲੀ ਮਿਲਦੀ ਹੈ। ਕਿਉਂ? ਆਪਣੇ ਪੰਜਾਬ ਦੀ ਨੌਜਵਾਨੀ ਨੂੰ ਖੱਸੀ ਕਰਨ ਵਾਸਤੇ ਵੀ ਆਪਣਾ ਬਰੀਡ ਅੱਗੇ ਨਾ ਵਧੇ। ਆ ਜਿਹੜੇ ਉਰੇ ਆ ਕੇ ਲੜਦੇ ਨਾ ਪਤੰਦਰ, ਪਿਛਲੀ ਵਾਰ ਲੜ ਪਏ, ਹੁਣ ਫੇਰ ਲੜ ਪਏ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਜੇ ਨਾ ਅਣਖ ਹੈਗੀ ਹੈ ਕਿਸੇ ਲੋਟ ਕੱਢੀਏ,
ਇਹਨਾਂ ਨੂੰ ਉਲਝਾ ਕੇ ਰੱਖੀਏ ਕਿਸੇ ਨਾ ਕਿਸੇ ਕੰਮ।
ਹਾਂ ਵੀ ਉਹ ਇਹ ਅਣਖ ਕੱਢਣਾ ਚਾਹੁੰਦੇ ਨੇ। ਨਸ਼ੇ ਨਾਲ ਅਣਖ ਨਹੀਂ ਮੁੱਕਦੀ। ਅਸੀਂ ਤਾਂ ਤੋਪਾਂ ਨਾਲ ਨਹੀਂ ਮੁੱਕੇ, ਬੰਬਾਂ ਨਾਲ ਨਹੀਂ ਮੁੱਕੇ, ਗੋਲਾ ਅਥਰੂ ਗੈਸਾਂ ਨਾਲ ਮੁਕਾਉਣ ਨੂੰ ਫਿਰਦਾ ਤੂੰ। ਸੋ ਬਾਈ ਬੇਨਤੀ ਹੈ, ਜਾਬਤੇ 'ਚ ਰਹੋ, ਕੋਈ ਕਿਸੇ ਦੇ ਭੜਕਾਓ ਸੁਨੇਹੇ 'ਚ ਨਾ ਆਓ। ਕੋਈ ਮੇਰੇ ਵਰਗਾ ਆ ਕੇ ਵੀ ਕਹਦੇ ਮਾਤੜ ਮਾਤੜ ਵੀ ਚਲੋ border ਤੋੜਦੇ ਆ, ਪਿੱਛੇ ਹੀ ਲੱਗਣਾ ਨਾ, ਆਪ ਦਾ ਦਿਮਾਗ ਵਰਤਣਾ, ਸਿਆਣਾ ਹੋਣਾ। ਹਾਂ, ਜਦੋਂ ਕਿਸਾਨ ਆਗੂ ਕਹਿ ਦੇਣ ਵੀ ਚੱਕ ਦੋ ਫੱਟੇ, ਫੇਰ ਨਾ ਪਿੱਛੇ ਦੇਖਿਓ।
ਬਿਲਕੁਲ, ਤਾਂ ਇਹ ਸੀ ਸਾਡੇ ਨਾਲ ਪਰਵਿੰਦਰ ਝੋਟਾ, ਜਿਹੜੇ ਕਹਿ ਰਹੇ ਸੀਗੇ ਕਿ ਆਗੂ ਜੋ ਕਹਿਣਗੇ ਉਸ ਦੇ ਹੀ ਜਾਬਤੇ ਦੇ ਵਿੱਚ ਰਹਿਓ।
ਹਾਂ ਆ ਇੱਕ ਮਿੰਟ, ਆ ਚੋਬਰ ਦਾ ਯਾਰ, ਇਹਦੀ ਕਲਾ ਤੇਰੇ ਚੈਨਲ ਥਰੂ ਵਿਚਾਰਾ ਕੀ ਪਤਾ ਰੱਬ ਹੀ ਲੱਗੇ ਸਰੀ ਲੱਗੇ।
ਹਾਂ,
ਹੋ ਮਾੜੇ ਕੰਮਾਂ ਨੂੰ ਤੂੰ ਰੋਕਦੀ ਨੀ, ਲਾਵੇਂ ਚੰਗੇ ਕੰਮਾਂ ਤੇ ਪਾਬੰਦੀ ਨੀ। ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਸਾਡੇ ਸਿੰਘ ਕਿੰਨੇ ਜੇਲ੍ਹਾਂ 'ਚ ਬੰਦੀ ਨੀ। ਸੰਤਾਂ ਦੀ ਤਸਵੀਰ ਤੋਂ, ਸੰਤਾਂ ਦੀ ਤਸਵੀਰ ਤੋਂ ਨੀ ਹਲੇ ਤੱਕ ਡਰਦੇ ਤੇਰੇ ਟੱਟੂ ਪਾਲੇ ਸਾਰੇ ਨੀ।
ਉੱਚੀ ਕਲਾ ਚੱਕ ਦੇ, ਕਲਾ ਉੱਚੀ ਚੱਕ ਦੇ।
ਤਾਂ ਹੀ ਤੇ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਜੋ ਬੋਲਦੇ ਨੇ ਸੱਚ ਸੁਣ ਲੈ, ਉਹਨਾਂ ਨੂੰ ਤੂੰ ਜੇਲ੍ਹ ਵਿੱਚ ਪਾ ਦਿੰਦੀ ਨੀ। ਕਿੰਨੀ ਵਾਰੀ ਜਿੱਤ ਜਿੱਤ ਛੱਡ ਦਿੱਤੀ ਤੇਰੀ ਲਾਲ ਕਿਲੇ ਵਾਲੀ delhi ਨੀ। ਅੱਜ ਲਿਖਣ ਲੱਗਾ ਏ ਭੰਗੂ ਸੱਚ, ਤੇਰੇ ਖੋਲਣੇ ਭੇਦ ਮੈਂ ਸਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ।
ਸ਼ਾਬਾਸ਼, ਵੈਰੀ ਗੁੱਡ, ਧੰਨਵਾਦ, ਸ਼ੁਕਰੀਆ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.